ਸਟਾਰਟ। ਡਿਜੀਟਲ ਅਰੈਸਟ ਦਾ ਭੈਅ ਦਿਖਾ ਕੇ ਲੋਕਾਂ ਨਾਲ ਠੱਗੀ ਕਰਨ ਦੇ ਮਾਮਲੇ ਜਿਸ ਤਰ੍ਹਾਂ ਰੁਕਣ ਦਾ ਨਾਂ ਨਹੀਂ ਲੈ ਰਹੇ ਹਨ, ਉਸ ਤੋਂ ਇਹੀ ਸਪਸ਼ਟ ਹੁੰਦਾ ਹੈ ਕਿ ਬੀਤੇ ਦਿਨੀਂ ਪ੍ਰਧਾਨ ਮੰਤਰੀ ਵੱਲੋਂ ਲੋਕਾਂ ਨੂੰ ਸਾਈਬਰ ਠੱਗਾਂ ਦੇ ਇਸ ਹੱਥਕੰਡੇ ਪ੍ਰਤੀ ਖਬਰਦਾਰ ਕਰਨ ਅਤੇ ਸੰਬੰਧਿਤ ਏਜੰਸੀਆਂ ਵੱਲੋਂ ਸਰਗਰਮੀ ਦਿਖਾਏ ਜਾਣ ਦੀਆਂ ਸੂਚਨਾਵਾਂ ਆਉਣ ਤੋਂ ਬਾਅਦ ਵੀ ਨਤੀਜਾ ਸਿਫਰ ਦਾ ਸਿਫਰ ਹੈ ਡੰਡੀ। ਇਹ ਚਿੰਤਾਜਨਕ ਹੈ ਕਿ ਨਾ ਸਿਰਫ ਡਿਜੀਟਲ ਅਰੈਸਟ ਦੀ ਧਮਕੀ ਦੇ ਕੇ ਠੱਗੀ ਮਾਰਨ ਦੇ ਮਾਮਲੇ ਵਧ ਰਹੇ ਹਨ ਡੰਡੀ ਬਲਕਿ ਠੱਗੀ ਦੀ ਰਕਮ ਵੀ ਵਧਦੀ ਜਾ ਰਹੀ ਹੈ ਡੰਡੀ। ਹੁਣ ਤਾਂ ਲੋਕਾਂ ਤੋਂ ਕਰੋੜਾਂ ਰੁਪਏ ਠੱਗੇ ਜਾ ਰਹੇ ਹਨ, ਜਿਸ ਵਿੱਚ ਹਰ ਵਰਗ ਦੇ ਲੋਕ ਸ਼ਾਮਲ ਹਨ ਡੰਡੀ। ਠੱਗੀ ਦਾ ਸ਼ਿਕਾਰ ਹੋਣ ਵਾਲਿਆਂ ਵਿੱਚ ਪੜ੍ਹੇ-ਲਿਖੇ ਅਤੇ ਜਾਣਕਾਰ ਸਮਝੇ ਜਾਣ ਵਾਲੇ ਲੋਕ ਵੀ ਵਧ ਰਹੇ ਹਨ ਡੰਡੀ। ਕਈ ਮਾਮਲਿਆਂ ਵਿੱਚ ਇਹ ਵੀ ਦੇਖਣ ਵਿੱਚ ਆਇਆ ਹੈ ਕਿ ਸਾਈਬਰ ਠੱਗੀ ਦੇ ਸ਼ਿਕਾਰ ਲੋਕ ਸ਼ਰਮਿੰਦਗੀ ਕਾਰਨ ਪੁਲਸ ਕੋਲ ਸ਼ਿਕਾਇਤ ਦਰਜ ਕਰਵਾਉਣ ਤੋਂ ਝਿਜਕਦੇ ਹਨ ਡੰਡੀ। ਸਾਈਬਰ ਨੌਸਰਬਾਜ਼ਾਂ ਦੇ ਨਵੇਂ-ਨਵੇਂ ਢੰਗ-ਤਰੀਕਿਆਂ ਬਾਰੇ ਲੋਕ ਖੁਦ ਵੀ ਜਾਗਰੂਕ ਹੋਣ ਡੰਡੀ। ਸਰਕਾਰੀ ਏਜੰਸੀਆਂ ਚਾਹੇ ਜੋ ਵੀ ਦਾਅਵੇ ਕਰਨ, ਬਹੁਤ ਘੱਟ ਮਾਮਲਿਆਂ ਵਿੱਚ ਠੱਗੀ ਗਈ ਰਕਮ ਬਰਾਮਦ ਹੁੰਦੀ ਹੈ ਅਤੇ ਠੱਗਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਡੰਡੀ। ਇਹ ਉਦੋਂ ਹੈ ਜਦ ਠੱਗੀ ਗਈ ਰਕਮ ਦੇਸ਼ ਦੇ ਹੀ ਖਾਤਿਆਂ ਵਿੱਚ ਟਰਾਂਸਫਰ ਕਰਵਾਈ ਜਾਂਦੀ ਹੈ ਡੰਡੀ। ਇਸ ਤੋਂ ਸੰਤੁਸ਼ਟ ਨਹੀਂ ਹੋਇਆ ਜਾ ਸਕਦਾ ਕਿ ਸਰਕਾਰ ਵੱਲੋਂ ਇਹ ਸਪਸ਼ਟ ਕੀਤਾ ਜਾ ਚੁੱਕਾ ਹੈ ਕਿ ਸੀਬੀਆਈ, ਈਡੀ, ਆਮਦਨ ਕਰ ਵਿਭਾਗ ਆਦਿ ਉਸ ਦੀ ਕਿਸੇ ਵੀ ਏਜੰਸੀ ਵੱਲੋਂ ਡਿਜੀਟਲ ਅਰੈਸਟ ਵਰਗੀ ਕਾਰਵਾਈ ਨਹੀਂ ਕੀਤੀ ਜਾਂਦੀ ਡੰਡੀ। ਇਸ ਵਿੱਚ ਸ਼ੱਕ ਹੈ ਸਟਾਰਟ ਕਿ ਆਮ ਲੋਕ ਸਾਈਬਰ ਠੱਗਾਂ ਦੀ ਚਾਲਬਾਜ਼ੀ ਤੋਂ ਚੰਗੀ ਤਰ੍ਹਾਂ ਜਾਗਰੂਕ ਹੋ ਚੁੱਕੇ ਹਨ ਡੰਡੀ। ਜਾਗਰੂਕਤਾ ਦੀ ਘਾਟ ਦਾ ਇੱਕ ਕਾਰਨ ਇਹ ਵੀ ਹੈ ਕਿ ਸਰਕਾਰ ਨੇ ਸਾਈਬਰ ਠੱਗਾਂ ਅਤੇ ਉਨ੍ਹਾਂ ਦੀ ਠੱਗੀ ਦੇ ਨਿੱਤ ਨਵੇਂ ਤਰੀਕਿਆਂ ਪ੍ਰਤੀ ਲੋਕਾਂ ਨੂੰ ਸਹੀ ਤਰ੍ਹਾਂ ਚੌਕਸ ਨਹੀਂ ਕੀਤਾ ਹੈ ਡੰਡੀ। ਜੇ ਇਹ ਸਮਝਿਆ ਜਾ।
ਰਿਹਾ ਹੈ ਕਿ ਅਖ਼ਬਾਰਾਂ ਵਿੱਚ ਇੱਕ-ਦੋ ਇਸ਼ਤਿਹਾਰ ਜਾਰੀ ਕਰਨ ਜਾਂ ਪ੍ਰਧਾਨ ਮੰਤਰੀ ਵੱਲੋਂ ਮਨ ਕੀ ਬਾਤ ਪ੍ਰੋਗਰਾਮ ਵਿੱਚ ਇਸ ਸਮੱਸਿਆ ਦਾ ਜ਼ਿਕਰ ਕਰਨ ਨਾਲ ਲੋਕ ਡਿਜੀਟਲ ਅਰੈਸਟ ਦੇ ਬਹਾਨੇ ਕੀਤੀ ਜਾ ਰਹੀ ਠੱਗੀ ਦੇ ਕਾਲੇ ਕਾਰੋਬਾਰ ਤੋਂ ਜਾਣੂ ਹੋ ਗਏ ਹਨ ਤਾਂ ਇਹ ਸਹੀ ਨਹੀਂ ਹੈ। ਡੰਡੀ। ਸਰਕਾਰ ਨੂੰ ਨਾ ਸਿਰਫ ਸਾਈਬਰ ਠੱਗਾਂ ਦੀ ਕਮਰ ਤੋੜਨ ਲਈ ਜ਼ਿਆਦਾ ਸਖ਼ਤੀ ਦਾ ਸਬੂਤ ਦੇਣਾ ਹੋਵੇਗਾ, ਸਗੋਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਈ ਵਿਆਪਕ ਮੁਹਿੰਮ ਵੀ ਚਲਾਉਣੀ ਹੋਵੇਗੀ। ਡੰਡੀ। ਚੰਗਾ ਹੋਵੇ ਕਿ ਇਸ ਉੱਤੇ ਵਿਚਾਰ ਕੀਤਾ ਜਾਵੇ ਕਿ ਕੁਝ ਦਿਨਾਂ ਲਈ ਮੋਬਾਈਲ ਕਾਲਰ ਟਿਊਨ ਜ਼ਰੀਏ ਲੋਕਾਂ ਨੂੰ ਖਬਰਦਾਰ ਕੀਤਾ ਜਾਵੇ ਕਿ ਫਲਾਣੀਆਂ ਢਿਮਕਾਣੀਆਂ ਫੋਨ ਕਾਲਾਂ ਤੋਂ ਸਾਵਧਾਨ ਹੋ ਜਾਣ। ਡੰਡੀ। ਸਾਈਬਰ ਠੱਗੀ ਦੇ ਵਧਦੇ ਮਾਮਲੇ ਸਿਰਫ ਦੇਸ਼ ਨੂੰ ਡਿਜੀਟਲ ਕਰਨ ਦੀ ਮੁਹਿੰਮ ਨੂੰ ਢਾਹ ਨਹੀਂ ਲਾ ਰਹੇ ਹਨ, ਸਗੋਂ ਭਾਰਤ ਦੇ ਅਕਸ ਨੂੰ ਵੀ ਖਰਾਬ ਕਰ ਰਹੇ ਹਨ। ਡੰਡੀ। ਸਾਈਬਰ ਠੱਗ ਪਹਿਲਾਂ ਲੋਕਾਂ ਨੂੰ ਲਾਲਚ ਦੇ ਕੇ ਠੱਗਦੇ ਸਨ। ਡੰਡੀ। ਹੁਣ ਉਹ ਲੋਕਾਂ ਨੂੰ ਡਰਾ ਧਮਕਾ ਕੇ ਜਾਂ ਉਹਨਾਂ ਦਾ ਮੋਬਾਈਲ ਫੋਨ ਹੈਕ ਕਰਕੇ ਇਹੀ ਕੰਮ ਕਰ ਰਹੇ ਹਨ। ਡੰਡੀ। ਸਾਫ਼ ਹੈ ਕਿ ਉਹਨਾਂ ਦੀ ਹਿਮਾਕਤ ਵਧ ਰਹੀ ਹੈ। ਡੰਡੀ। ਉਹਨਾਂ ਦੀ ਵਧਦੀ ਹਿਮਾਕਤ ਸੁਰੱਖਿਆ ਏਜੰਸੀਆਂ ਦੀ ਨਾਕਾਮੀ ਦੀ ਹੀ ਪ੍ਰਤੀਕ ਹੈ। ਡੰਡੀ। ਇਹ ਨਾਕਾਮੀ ਨਿਰਾਸ਼ ਕਰਨ ਵਾਲੀ ਹੈ। ਡੰਡੀ।